ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਤੇ ਅੱਜ ਫੇਰ ਇੱਕ ਅਮਰੀਕਾ ਤੋਂ ਖਬਰ ਲੈ ਕੇ ਆਏ ਹਾਂ ਤੇ ਇਹ ਖਬਰ ਹੈਗੀ ਆ ਵੀਰ ਟਰੱਕ ਵਾਲਿਆਂ ਵਾਸਤੇ। ਬੜੀ ਦੁੱਖ ਵਾਲੀ ਖਬਰ ਆ, ਕਿਉਂਕਿ ਪਹਿਲਾ ਐਕਸੀਡੈਂਟ ਹੋਇਆ ਸੀ ਵੀਰ ਤੋਂ, ਜਿਹਨੂੰ ਕਾਫੀ ਲੰਮੇ ਸਮੇਂ ਤੱਕ ਸਜ਼ਾ ਸੁਣਾਈ ਗਈ ਸੀ। ਯੂ ਟਰਨ ਲੈਂਦਾ ਸੀਗਾ, ਜਿਹਦਾ ਉਹਦੇ ਵਿੱਚ ਤੁਸੀਂ ਦੇਖੀ ਹੋਊਗੀ ਇਹ ਵੀਡੀਓ ਬਹੁਤ ਸਾਰੀਆਂ। ਯੂ ਟਰਨ ਲੈਂਦੇ ਸਮੇਂ ਪਿੱਛੋਂ ਇੱਕ ਤੇਜ਼ ਰਫ਼ਤਾਰ ਤੇ ਗੱਡੀ ਜੋ ਟਰੱਕ ਦੇ ਥੱਲੇ ਐਕਸੀਡੈਂਟ ਹੋ ਗਿਆ, ਥੱਲੋਂ ਦੀ ਨਿਕਲ ਗਈ ਤੇ ਤਿੰਨ ਜਣਿਆਂ ਦੀ ਮੌਤ ਹੋ ਗਈ ਮੌਕੇ ਤੇ। ਉਸ ਤੋਂ ਬਾਅਦ ਬੜੀ ਚਰਚਾ 'ਚ ਵੀਡੀਓ ਆਉਣ ਲੱਗੀ ਆ। ਫਿਰ ਇੱਕ ਹੋਰ ਟਰੱਕ ਦਾ ਐਕਸੀਡੈਂਟ ਹੋਇਆ, ਜੋ ਮੁੰਡਾ ਪੰਜਾਬੀ ਪੰਜਾਬ ਤੋਂ ਸੀ, ਪੰਜਾਬੀ ਮੁੰਡਾ ਸੀ ਤੇ ਸਿੱਖ ਕਲਚਰ ਨਾਲ ਰਿਲੇਟਡ ਸੀਗਾ ਤੇ ਉਹ ਤੋਂ ਇੱਕ ਐਕਸੀਡੈਂਟ ਹੋਇਆ ਤੇ ਦੱਸਿਆ ਗਿਆ ਕਿ ਭਾਈ ਇਹਨੇ ਨਸ਼ੇ ਕਰਕੇ ਇੱਕ ਟਰੱਕ ਚਲਾਇਆ ਸੀਗਾ ਤਾਂ ਐਕਸੀਡੈਂਟ ਹੋ ਗਿਆ। ਪਰ ਫਿਰ ਕੁਝ ਦਿਨਾਂ ਬਾਅਦ ਜਦੋਂ ਰਿਪੋਰਟ ਆਈ ਮੀਡੀਆ 'ਚ, ਦੱਸਿਆ ਗਿਆ ਕਿ ਉਹ ਮੁੰਡੇ ਨੇ ਨਸ਼ਾ ਨਹੀਂ ਕੀਤਾ ਸੀਗਾ। ਜਦੋਂ ਲਾ ਲਓ ਟ੍ਰੈਫਿਕ ਜਾਮ ਸੀ, ਪਿੱਛੋਂ ਲਿਆ ਕੇ ਗੱਡੀਆਂ ਦੇ ਵਿੱਚ ਉਹ ਤੋਂ ਬ੍ਰੇਕ ਨਹੀਂ ਕੋਈ ਲਾ ਲਓ ਬ੍ਰੇਕ ਦੀ ਗਲਤੀ ਲਾ ਲਓ ਕਿ ਟਰੱਕ ਦਾ ਪਿੱਛੋਂ ਗੱਡੀਆਂ 'ਚ ਟੱਕਰਾ ਹੋ ਗਿਆ, ਜਿਹਦੇ ਕਾਰਨ ਕਈ ਗੱਡੀਆਂ ਦਾ ਨੁਕਸਾਨ ਹੋਇਆ ਤੇ ਜਾਨੀ ਮਾਨੀ ਨੁਕਸਾਨ ਵੀ ਹੋਇਆ। ਤੇ ਇਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈਆਂ। ਉਸ ਤੋਂ ਬਾਅਦ ਉਹਨਾਂ ਨੇ ਹੁਣ ਇੱਕ ਬੜਾ ਕਹਿ ਲਓ ਸਟਰੋਂਗ ਫੈਸਲੇ ਲੈ ਲਏ ਤੇ ਉਹ ਕਹਿੰਦੇ ਵੀ ਅਸੀਂ ਜਿਹੜੇ ਸਾਡੇ ਦੇਸ਼ ਦੇ ਵਿੱਚ ਆਏ ਹੋਏ ਨੇ 2 ਨੰਬਰ ਦੇ ਵਿੱਚ ਤੇ ਜਿਹੜੇ ਉਹਨਾਂ ਦੀ ਨਿਗਾਹ 'ਚ ਲਾਇਸੈਂਸ ਆ ਗਏ ਕਿ ਇਹ ਸਹੀ ਲਾਇਸੈਂਸ ਟੈਸਟ ਦੇ ਕੇ ਨਹੀਂ ਬਣਾਏ ਗਏ, ਇਹ ਲੈ ਦੇ ਕੇ ਕਹਿ ਲਓ ਮਿਲੀ ਭੁਗਤ ਦੇ ਨਾਲ ਕਹਿ ਲਓ ਲਾਇਸੈਂਸ ਬਣੇ ਨੇ, ਇਹਨਾਂ ਦੇ ਦੁਬਾਰਾ ਟੈਸਟ ਹੋਣਗੇ। ਇਹਦੇ ਵਿੱਚੋਂ ਇਕੱਲੇ ਪੰਜਾਬੀਆਂ ਦੀ ਗਿਣਤੀ ਜੋ 1.5 ਲੱਖ ਦੱਸੀ ਜਾ ਰਹੀ ਆ। ਕਹਿੰਦੇ ਵੀ ਜੋ ਟਰੱਕ ਚਲਾਉਂਦੇ ਨੇ ਜਾਂ ਬੱਸਾਂ ਵਗੈਰਾ ਚਲਾਉਂਦੇ ਨੇ ਲੋਕਲ ਟਰਾਂਸਪੋਰਟਾਂ ਤੇ, ਉਹ ਟੋਟਲ 1.5 ਲੱਖ ਗਿਣਤੀ ਦੱਸ ਰਹੇ ਨੇ। ਤੇ 1.5 ਲੱਖ ਵਿੱਚੋਂ 50,000 ਬੰਦਾ ਉਹ ਆ ਜਿਹੜੇ 2 ਨੰਬਰ 'ਚ ਗਏ ਨੇ, ਰਿਫਿਊਜੀ ਕਹਿ ਲਓ, ਅਸਾਈਲਮ ਕਹਿ ਲਓ, ਜਾਂ ਕਿੱਦਾਂ ਲਾ ਕੇ ਉਹ USA ਪਹੁੰਚੇ, ਉੱਥੇ ਅਸਾਈਲਮ ਲਾਤੀ, ਟੂਰਿਸਟ ਤੇ ਕਹਿ ਲਓ ਜਾਂ ਬਾਰਡਰ ਕ੍ਰਾਸ ਕਰਕੇ। ਤੇ ਉਹਨਾਂ ਨੇ ਇੱਕ ਡੇਟ ਦਿੱਤੀ ਆ 30 ਦਸੰਬਰ ਤੱਕ ਦੀ। ਇਹ 30 ਦਸੰਬਰ ਤੱਕ ਸਾਰਿਆਂ ਨੇ ਟੈਸਟ ਦੇਣਾ, ਜਿਹੜੇ 2 ਨੰਬਰ 'ਚ ਕਹਿ ਲਓ ਜਾਂ ਪੰਜਾਬੀ ਹੋਰ ਕਹਿ ਲਓ। ਉਹ ਕਹਿੰਦੇ ਵੀ ਸਾਰਿਆਂ ਤੋਂ ਦੁਬਾਰੇ ਟੈਸਟ ਲੈਤਾ ਜਾਊਗਾ। ਇੱਕ ਤਾਂ ਇੰਗਲਿਸ਼ ਦਾ ਟੈਸਟ ਲੈਤਾ ਜਾਊਗਾ, ਜਿਹਨੂੰ ਇੰਗਲਿਸ਼ ਵਧੀਆ ਆਉਂਦੀ ਹੋਵੇ, ਤੇ ਇੱਕ ਰੋਡ ਟੈਸਟ ਕਹਿ ਲਓ ਉਹ ਲੈਤਾ ਜਾਊਗਾ ਕਿ ਭਾਈ ਇਹਨੂੰ ਸਾਰੇ ਜੋ ਰੂਲ ਨੇ ਇੱਥੋਂ ਦੇ ਉਹ ਪਤਾ ਨੇ ਕਿ ਯੂ ਟਰਨ ਜਾਂ ਰਾਈਟ ਟਰਨ, ਲੈਫਟ ਟਰਨ ਕਿੱਥੋਂ ਲੈਣਾ ਜਾਂ ਬੱਤੀਆਂ ਦਾ ਕੀ ਮਤਲਬ ਆ, ਇਹ ਟੈਸਟ ਲੈਤੇ ਜਾਣਗੇ, ਜਿਹਦੇ ਵਿੱਚ ਇਕੱਲੇ ਪੰਜਾਬੀਆਂ ਦੀ ਗਿਣਤੀ ਹੀ 1.5 ਲੱਖ ਆ। ਤੇ ਹੁਣ ਉਹਨਾਂ ਤੋਂ ਉਹ ਤੋਂ ਬਾਅਦ ਇਹ ਰਿਪੋਰਟ ਆਉਣ ਤੋਂ ਬਾਅਦ ਉਹ ਕਹਿੰਦੇ ਅਸੀਂ ਕੁਝ ਬੰਦਿਆਂ ਤੋਂ ਟੈਸਟ ਲੈਤਾ ਵੀ ਆ। ਟੈਸਟ ਲੈਣ ਤੋਂ ਬਾਅਦ ਉਹਨਾਂ ਨੇ ਇੱਕ ਡਾਟਾ ਸਾਂਝਾ ਕੀਤਾ। ਉਹ ਕਹਿੰਦੇ ਵੀ ਅਸੀਂ ਬਹੁਤ ਸਾਰੇ ਬੰਦਿਆਂ ਤੋਂ ਟੈਸਟ ਲੈਤਾ, ਪੰਜਾਬੀਆਂ ਤੋਂ, ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਸੀ ਕਈਆਂ ਨੂੰ, ਕਈਆਂ ਨੂੰ ਇੰਗਲਿਸ਼ ਆਉਂਦੀ ਨਹੀਂ ਸੀ ਤੇ ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ। ਬਹੁਤ ਸਾਰੇ ਇੱਦਾਂ ਦੇ ਸੀਗੇ ਡਰਾਈਵਰ ਜਿਨ੍ਹਾਂ ਨੂੰ ਇੰਗਲਿਸ਼ ਹਲਕੀ ਫੁਲਕੀ ਆਉਂਦੀ ਸੀਗੀ ਤੇ ਕਹਿੰਦੇ ਕੁਛ ਨੂੰ ਇੰਗਲਿਸ਼ ਆਉਂਦੀ ਸੀਗੀ। ਜਦੋਂ ਉਹਨਾਂ ਤੋਂ ਦੂਸਰਾ ਟੈਸਟ ਲੈਤਾ ਗਿਆ ਰੋਡ ਦਾ, ਵੀ ਲਾ ਲਓ ਵੀ ਬੱਤੀਆਂ ਦਾ ਕੀ ਮਤਲਬ ਆ ਜਾਂ ਲਾਈਟ ਲੈਫਟ ਟਰਨ, ਉਹਨਾਂ ਦੇ ਵਿੱਚ ਜਿਹੜੇ ਐਂਗਲ ਸੀ ਉਹਨਾਂ ਦਾ ਮਤਲਬ ਪੁੱਛਿਆ ਗਿਆ ਵੀ ਇਹਨਾਂ ਦਾ ਮਤਲਬ ਦੱਸੋ, ਤਾਂ ਉਹਨਾਂ ਤੋਂ ਉਹਦਾ ਜਵਾਬ ਨਹੀਂ ਦਿੱਤਾ ਗਿਆ। ਕੁਛ ਤਾਂ ਤੰਗ ਕਰਕੇ ਲਾਇਸੈਂਸ ਰੱਦ ਹੋ ਗਿਆ ਤੇ ਬਹੁਤ ਸਾਰੇ ਵੀਰਾਂ ਦਾ, ਡਰਾਈਵਰਾਂ ਦਾ ਲਾਇਸੈਂਸ ਰੱਦ ਹੋ ਗਏ ਨੇ। ਤੇ ਉਹਨਾਂ ਵਿੱਚੋਂ ਕਹਿੰਦੇ ਵੀ 50,000 ਉਹ ਬੰਦਾ ਜਿਹੜਾ ਰਿਫਿਊਜੀ ਲਾਈ ਹੋਈ ਆ, 2 ਨੰਬਰ 'ਚ ਆਏ ਨੇਗੇ ਤੇ ਉਹਨਾਂ ਦੇ ਲਾਇਸੈਂਸ ਬਹੁਤ ਜਣਿਆਂ ਦੇ ਰੱਦ ਹੋ ਰਹੇ ਨੇ ਤੇ ਬਾਕੀ ਹੋਣੇ ਨੇ। ਉਹਨਾਂ ਨੇ ਲਾਸਟ ਡੇਟ ਦੇ ਦਿੱਤੀ ਹੈ, ਇਹ ਤੋਂ ਪਹਿਲਾਂ ਜੇ ਟੈਸਟ ਦੇ ਗਏ ਤਾਂ ਠੀਕ ਹੈ, ਤੁਸੀਂ ਪਾਸ ਹੁੰਦੇ ਹੋ, ਨਹੀਂ ਤੁਹਾਡੇ ਲਾਇਸੈਂਸ ਰੱਦ ਹੋ ਜਾਣਗੇ। ਤੇ ਤੁਸੀਂ ਇਹ ਮੰਨ ਲਓ ਵੀ ਉਹਨਾਂ ਦੀ ਇਕੱਲਾ ਪੰਜਾਬੀ ਹੀ ਉਹਨਾਂ ਦੀ ਜ਼ਿਆਦਾ ਨਿਗਾਹ 'ਚ ਆ ਰਿਹਾ ਹੈਗਾ। ਤੇ 50,000 ਬੰਦਾ ਜਿਹੜਾ 2 ਨੰਬਰ ਦਾ, ਹੁਣ ਜਦੋਂ ਉਹਦੇ ਨਾਲ ਟੈਸਟ ਰੱਦ ਹੋਣਗੇ, ਸੌਰੀ ਟੈਸਟਾਂ 'ਚ ਫੇਲ ਹੋਣਗੇ, ਲਾਇਸੈਂਸ ਰੱਦ ਹੋਣਗੇ, ਤਾਂ ਉਹਨਾਂ ਤੇ ਹੋਰ ਵੀ ਧੱਕਾ ਹੋਣਾ ਉਹਨਾਂ ਨਾਲ। ਤੇ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਕੈਂਸਲ ਜੋ ਕੇਸ ਲੱਗੇ ਹੋਏ ਨੇ ਰਿਫਿਊਜੀਆਂ ਦੇ, ਉਹਨਾਂ ਨੂੰ ਰੱਦ ਕਰਕੇ ਵਾਪਸ ਆਪਦੇ ਦੇਸ਼ ਭੇਜਿਆ ਜਾਵੇ ਇੰਡੀਆ। ਤੇ ਉਹਨਾਂ ਲਈ ਆਉਣ ਵਾਲੇ ਦਿਨ ਬੜੇ ਔਖੇ ਨੇਗੇ ਤੇ ਬੜਾ ਪੈਸਾ ਲਾ ਕੇ USA ਪਹੁੰਚੇ ਨੇ। ਅੱਜ ਉਹਨਾਂ ਨੂੰ ਸ਼ਾਇਦ ਇਹ ਵੀ ਟੈਨਸ਼ਨ ਹੋ ਰਹੀ ਹੋਊਗੀ ਕਿ ਸ਼ਾਇਦ ਅਸੀਂ ਵਾਪਸ ਵਗ ਜਾਈਏ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਹੋਰ ਸਟਰੋਂਗ ਕਰ ਦੇਣਾ। ਦਿਨੋਂ ਦਿਨ ਗੌਰਮੈਂਟ ਆ ਜਿਹੜੀ ਉਹ ਬੜੇ ਕਹਿ ਲਓ ਪੱਕੇ ਫੈਸਲੇ ਲੈ ਰਹੀ ਆ ਬਾਹਰ ਕੱਢਣ ਦੇ, ਤੇ ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਬਾਹਰ ਭੇਜਿਆ ਵੀ ਆਪੋ ਆਪਦੇ ਦੇਸ਼ ਜਿਹੜੇ ਹੈਗੇ ਨੇ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇੱਥੋਂ ਤੱਕ ਕਿ ਜਿਹੜੇ ਹੋਰ ਦੇਸ਼ਾਂ ਤੋਂ ਆਏ ਨੇ ਉਹਨਾਂ ਨੂੰ ਵੀ ਉਹ ਆਪਦੇ ਦੇਸ਼ ਚੋਂ ਕੱਢਣ ਨੂੰ ਫਿਰ ਰਹੇ ਨੇ। ਤੇ ਇਹਦੇ ਨਾਲ ਟਰੰਪ ਨੇ ਇੱਕ ਵੀਡੀਓ ਬਿਆਨ ਵੀ ਜਾਰੀ ਕੀਤਾ ਕਿ ਮੈਨੂੰ ਬੜਾ ਦੁੱਖ ਹੋ ਰਿਹਾ ਕਿ ਮੈਂ ਜੋ ਕੁਛ ਕਾਬਲੀਅਤ ਨੇ ਬੰਦੇ ਜੋ ਕੰਮ ਕਰਦੇ ਨੇ, ਜਿਨ੍ਹਾਂ ਕੋਲੇ ਵਧੀਆ ਕੰਮ ਲਾ ਲਓ ਇੱਕ ਤਜਰਬਾ ਵੀ ਆ, ਉਹਨਾਂ ਨੂੰ ਵੀ ਮੇਰੇ USA ਦੇ ਵਿੱਚੋਂ ਡਿਪੋਰਟ ਕਰਨਾ ਪੈ ਰਿਹਾ ਡਾਕੂਮੈਂਟ ਨਾ ਹੋਣ ਦੇ ਕਾਰਨ। ਤੇ ਉਹ ਕਹਿੰਦਾ ਵੀ ਪਰ ਮੈਂ ਇਹ ਵੀ ਮੰਨਦਾ ਕਿ ਮੇਰੇ ਲੋਕਲ ਲੋਕਾਂ ਨੂੰ ਇੰਨਾ ਤਜਰਬਾ ਨਹੀਂ ਹੈਗਾ, ਉਹਨਾਂ ਨੂੰ ਮੈਂ ਵੱਡੇ ਕੰਮ ਨਹੀਂ ਫੜਾ ਸਕਦਾ, ਜਿੱਦਾਂ ਕੋਈ ਕਹਿੰਦੇ ਵੀ ਬੈਟਰੀ ਬਣਾਉਣ ਦਾ ਕੰਮ ਬੜਾ ਔਖਾ, ਵੀ ਉਹਨਾਂ ਨੂੰ ਮੈਂ ਲੋਕਲ ਲੋਕਾਂ ਨੂੰ ਨਹੀਂ ਉੱਥੇ ਭੇਜ ਸਕਦਾ ਕਿਉਂਕਿ ਉਹਨਾਂ ਨੂੰ ਹਲੇ ਇਹ ਚੀਜ਼ ਦਾ ਤਜਰਬਾ ਨਹੀਂ ਹੈਗਾ। ਤੇ ਤੁਸੀਂ ਪਿੱਛੇ ਖਬਰ ਸੁਣੀ ਹੋਊਗੀ, ਇੱਕ ਹੁੰਡਾਈ ਦੀ ਕੰਪਨੀ ਦੇ ਵਿੱਚ ਛਾਪਾ ਮਾਰਿਆ ਸੀਗਾ, ਉੱਥੇ ਸੌਆਂ ਦੇ ਹਿਸਾਬ ਨਾਲ ਜਿਹੜੇ 2 ਨੰਬਰ ਦੇ ਵਰਕਰ ਸੀਗੇ ਉਹ ਫੜੇ ਗਏ ਸੀਗੇ, ਜਿਹੜੇ 2 ਨੰਬਰ 'ਚ ਰਹਿ ਰਹੇ ਸੀਗੇ, ਉੱਥੇ 2 ਨੰਬਰ 'ਚ ਕੰਮ ਕਰ ਰਹੇ ਸੀ, ਖੁਦ ਹੁੰਡਾਈ ਦੀ ਕੰਪਨੀ 'ਚ ਉੱਥੋਂ ਫੜੇ ਸੀਗੇ। ਤੇ ਹੁਣ ਦੱਸਿਆ ਇਹ ਜਾ ਰਿਹਾ ਕਿ ਉੱਥੇ ਲੋਕਲ ਲੋਕਾਂ ਨੂੰ ਕੰਮ ਸਿਖਾ ਰਹੇ ਨੇ ਕਿ ਲੋਕਲ ਲੋਕਾਂ ਨੂੰ ਇੱਥੇ ਰੱਖਿਆ ਜਾਵੇ, ਇਹਨਾਂ ਕੋਲ ਇੱਕ ਤਜਰਬਾ ਹੋਵੇ ਕੰਮ ਦਾ, ਲੋਕਲ ਲੋਕ ਸਿੱਖ ਰਹੇ ਨੇ। ਹੁਣ ਜਿਹੜੇ ਕੰਮ ਸੀਗੇ ਕੋਈ ਵਧੀਆ ਲਾ ਲਓ ਬੈਟਰੀਆਂ ਦੇ ਜਾਂ ਗੱਡੀਆਂ ਬਣਾਉਣ ਦੇ, ਹੁਣ ਲੋਕਲ ਲੋਕ ਉੱਥੇ ਕੰਮ ਕਰ ਰਹੇ ਨੇ, ਉਹਨਾਂ ਤੋਂ ਸਿੱਖ ਰਹੇ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਿਸਾਬ ਨਾਲ ਲੋਕਲ ਲੋਕਾਂ ਨੂੰ ਕੰਮ ਸਿਖਾਇਆ ਜਾ ਰਿਹਾ, ਬਹੁਤ ਵੱਡੇ ਪੱਧਰ ਤੇ ਉੱਥੋਂ ਡਿਪੋਰਟ ਹੋਣੇ ਨੇ ਦੇ ਲੋਕ ਜਿਹੜੇ 2 ਨੰਬਰ ਜਿਹੜੇ ਆਪੋ ਆਪਦੇ ਦੇਸ਼ 'ਚ ਭੇਜਣੇ ਆ, ਕਿਉਂਕਿ ਲੋਕਲ ਲੋਕਾਂ ਨੂੰ ਅੱਗੇ ਲਿਆਉਣਾ ਚਾਹੁੰਦਾ ਹਰੇਕ ਕੰਮ ਦੇ ਵਿੱਚ। ਉੱਥੋਂ ਦੀ ਗੌਰਮੈਂਟ ਆਪਦੇ ਲੋਕਾਂ ਦਾ ਸਾਥ ਦੇਣਾ ਚਾਹੁੰਦੀ ਹੈ ਕਿ ਅਸੀਂ ਬਾਹਰਲੇ ਲੋਕਾਂ ਨੂੰ ਬਾਹਰ ਕੱਢੀਏ ਤੇ ਲੋਕਲ ਲੋਕਾਂ ਨੂੰ ਕੰਮ ਦੇਈਏ। ਤੇ ਅੱਜ ਮੇਨ ਸੀ ਵੀ ਟਰੱਕ ਵਾਲੇ ਵੀਰਾਂ ਵਾਸਤੇ ਇੱਕ ਕਹਿ ਲਓ ਦੁੱਖ ਭਰੀ ਗੱਲ ਆ। ਆਉਣ ਵਾਲੇ ਸਮੇਂ ਦੇ ਵਿੱਚ ਕਈਆਂ ਦੀਆਂ ਜੋਬਾਂ ਜਾਣ ਵਾਲੀਆਂ ਨੇ, ਜਦੋਂ ਲਾਇਸੈਂਸ ਖਤਮ ਹੋ ਜਾਣਗੇ, ਦੁਬਾਰਾ ਬਣਨਾ ਬੜਾ ਮੁਸ਼ਕਲ ਆ ਤੇ ਬੜੀ ਮੁਸ਼ਕਲ ਨਾਲ ਪਹਿਲਾਂ ਹੀ ਬਣਾਏ ਹੋਣਗੇ। ਤੇ ਇਹਦਾ ਅਗਲਾ ਕੀ ਅਪਡੇਟ ਆਉਂਦਾ, ਤੁਹਾਡੇ ਲਈ ਜ਼ਰੂਰ ਲੈ ਕੇ ਆਉਣੇ ਆ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ।